ਲਓ ਚੱਕੋ, 2 ਪੀਸ ਕੋਟ ਪੈਂਟ 2995 ਦਾ, 3 ਪੀਸ ਕੋਟ ਪੈਂਟ 3760 ਦਾ ਸੀ ਕੇ ਸਿਲਾਈ ਕਰ।
ਕੱਲੀ 2 ਪੀਸ ਕੋਟ ਪੈਂਟ ਦੀ ਸਿਲਾਈ 3500 ਆ, 3 ਪੀਸ ਕੋਟ ਪੈਂਟ ਦੀ ਸਿਲਾਈ 5500 ਦੀ ਆ। 2995 ਦੀ ਕਹਿ ਰਹੇ ਹੋ, ਮਾੜਾ ਮੋਟਾ ਪਾਣੀ ਦੇ ਛਿੱਟੇ ਮਾਰ ਲਓ ਅੱਖਾਂ ਤੇ। ਸ਼ਾਹਰੁਖ ਖਾਨ ਹੋ ਗਏ, ਸੰਜੇ ਦੱਤ ਹੋ ਗਏ, ਸਲਮਾਨ ਖਾਨ ਹੋ ਗਏ, ਨਵਜੋਤ ਸਿੱਧੂ ਹੋਇਆ, ਸਾਰੇ ਹੀ ਇਹ ਕੱਪੜਾ ਲੈ ਕੇ ਜਾ ਰਹੇ ਆ ਕਿਉਂਕਿ ਇਹਦੀ ਟ੍ਰੈਂਡਿੰਗ ਬਹੁਤ ਆ। 700 800 ਰੁਪਈਆ ਬਾਜ਼ਾਰ ਦਾ ਰੇਟ, ਅਸੀਂ 250 250 ਰੁਪਏ ਟੀ-ਸ਼ਰਟ ਦੇ ਰਹੇ ਆ। ਤੁਸੀਂ ਆ ਠੰਡ 'ਚ ਪਾਉਣ ਲਈ ਜੈਕਟਾਂ ਲੈਣੀਆਂ, 2000 1800 ਇਦਾਂ ਰੇਟ ਆ। ਸਾਡੇ ਕੋਲੋਂ 850 'ਚ ਲੈ ਜਾਓ, ਜਿੱਪਾਂ ਜੁੱਪਾਂ ਲੱਗੀਆਂ।
ਲਓ ਚੱਕੋ, 2 ਪੀਸ ਕੋਟ ਪੈਂਟ 2995 ਦਾ, 3 ਪੀਸ ਕੋਟ ਪੈਂਟ 3760 ਦਾ ਸੀ ਕੇ ਸਿਲਾਈ ਕਰਕੇ।
ਸਰਦਾਰ ਸਾਹਿਬ, ਪਾਗਲ ਵਾਲੀਆਂ ਗੱਲਾਂ ਨਾ ਕਰੋ, ਮੇਰੇ ਭੈਣਾਂ ਭਰਾ ਮਨਾਉਣਾ ਤੁਹਾਤੋਂ ਇਹ ਗੱਲ ਪੂਰੀ ਨਹੀਂ ਕਰ ਹੋਣੀ। ਬਾਜ਼ਾਰ 'ਚ ਜਾਓ, ਕੱਲੀ 2 ਪੀਸ ਕੋਟ ਪੈਂਟ ਦੀ ਸਿਲਾਈ 3500 ਆ, 3 ਪੀਸ ਕੋਟ ਪੈਂਟ ਦੀ ਸਿਲਾਈ 5500 ਦੀ ਆ।
ਜੀ।
2995 ਦੀ ਕਹਿ ਰਹੇ ਹੋ, ਮਾੜਾ ਮੋਟਾ ਪਾਣੀ ਦੇ ਛਿੱਟੇ ਮਾਰ ਲਓ ਅੱਖਾਂ ਤੇ।
ਉਹ ਭਾਜੀ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਸਾਡੇ ਤੋਂ ਵੀ ਨਹੀਂ ਦੇ ਹੋਣਾ। 10-10 ਹਜ਼ਾਰ ਦਾ ਕੋਟ ਪੈਂਟ ਸਾਡੇ ਤੋਂ ਨਹੀਂ ਦੇ ਹੋਣਾ। ਅਸੀਂ 2995 ਦਾ 2 ਪੀਸ ਸੀ ਕੇ ਦੇਣਾ ਤੇ 3760 ਦਾ 3 ਪੀਸ ਸੀ ਕੇ ਦੇਵਾਂਗੇ।
ਪੱਕੀ ਗੱਲ ਆ?
ਭਾਜੀ, ਚੈਲੰਜ ਕਰਕੇ ਕਹਿੰਦੇ ਆ।
ਰੰਗ ਹੈਗੇ ਚ?
ਮੈਂ ਕਹਿੰਦਾ ਜਿੰਨੇ ਮਰਜ਼ੀ, ਚਾਹੇ ਲਾਈਟ ਡਾਰਕ, ਜਿੰਨੇ ਮਰਜ਼ੀ ਲੈ ਜਾਓ। ਆਹ ਦੇਖੋ, ਪੂਰੀਆਂ ਦੀਆਂ ਪੂਰੀਆਂ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਪਈਆਂ।
ਸੋ ਇਸ ਤੋਂ ਉੱਪਰ ਕਿਸੇ ਨੇ ਹੋਰ ਬ੍ਰਾਂਡ ਲੈਣਾ, ਕੋਈ ਸੀਆਰਾਮ, ਰੇਮੰਡ, ਵੱਡੇ ਬ੍ਰਾਂਡ ਇਟਾਲੀਅਨ ਹੈਗੇ ਆ?
ਉਹ ਭਾਜੀ, ਹੈਗੇ ਆ ਸਾਡੇ ਕੋਲ ਲਗਜ਼ਰੀ ਇਟਾਲੀਅਨ ਬ੍ਰਾਂਡ ਵੀ ਹੈਗੇ ਆ। ਆਹ ਚੱਕੋ, ਟੌਪ ਕਲਾਸ ਦਾ ਇਟਾਲੀਅਨ ਟੀਅਰ। ਬਾਜ਼ਾਰਾਂ 'ਚ 5-5 ਹਜ਼ਾਰ ਸਮਾਈ, 5000 ਦਾ ਕੱਪੜਾ, 10-12 ਹਜ਼ਾਰ ਤੋਂ ਘੱਟ ਨਹੀਂ ਦਿੰਦੇ। ਅਸੀਂ 4500 'ਚ ਸੀ ਕੇ ਦੇ ਦਾਂਗੇ।
ਰੇਮੰਡ ਕੋਈ 22,000 ਮੰਗਦਾ, ਕੋਈ 25,000 ਮੰਗਦਾ, ਸੀਆਰਾਮ ਦਾ ਕੋਈ 20,000 ਮੰਗਦਾ।
ਉਹ ਰੇਮੰਡ ਦੀਆਂ ਗੱਲਾਂ ਬਾਅਦ ਚੋਂ ਕਰਦੇ ਆ, ਪਹਿਲਾਂ ਤਰਸੇਮ ਜੱਸੜ ਦੇ ਸਟਾਈਲ ਦੀ ਗੱਲ ਕਰੋ। ਲਾਈਨਾਂ ਵਾਲਾ ਕੋਟ ਪੈਂਟ ਕਿੰਨੇ ਦਾ ਬਣਦਾ ਬਾਜ਼ਾਰੋਂ?
ਇਹ ਤਾਂ ਬਹੁਤ ਉੱਪਰਲੀਆਂ ਗੱਲਾਂ, 12 15,000।
ਉਹ ਭਾਜੀ, ਸ਼ਦਾਈ ਹੋਏ ਹੋ, 6300 ਰੁਪਏ 'ਚ ਸੀ ਕੇ ਲੈ ਜਾਓ ਸਾਡੇ ਤੋਂ।
ਲਾਈਨ ਵਾਲਾ ਕੋਟ ਪੈਂਟ ਤਰਸੇਮ ਜੱਸੜ ਡਿਜ਼ਾਈਨ।
ਬਿਲਕੁਲ ਭਾਜੀ, ਸੇਮ ਸਟਾਈਲ ਬਣਾ ਕੇ ਦਵਾਂਗੇ ਭਾਜੀ। ਕਲਰ ਤੁਸੀਂ ਜਿੱਦਾਂ ਦੇ ਮਰਜ਼ੀ ਲੈਣੇ, ਲਾਈਟ ਡਾਰਕ ਸਾਰੇ ਮਿਲ ਜਾਣਗੇ। ਆਹ ਦੇਖੋ ਭਾਜੀ, ਕੈਟਨੀ ਦਾ ਕੱਪੜਾ, ਬ੍ਰਾਂਡ ਟੌਪ ਦਾ ਇਟਾਲੀਅਨ ਕੈਟਨੀ ਸੀਆਰਾਮ ਦਾ। ਇਹ ਬਾਜ਼ਾਰਾਂ ਦੇ ਵਿੱਚ 20-20 30-30 ਹਜ਼ਾਰ ਦਾ, ਅਸੀਂ 6500 ਰੁਪਏ ਦਾ ਸੀ ਕੇ ਦੇ ਦਾਂਗੇ। ਰੇਮੰਡ ਦਾ ਕੋਟ ਪੈਂਟ ਓਰੀਜਨਲ ਰੇਮੰਡ ਦਾ ਬਾਜ਼ਾਰਾਂ 'ਚ 15 15, 17 17, 18 18 ਹਜ਼ਾਰ, ਅਸੀਂ ਦੇ ਦੇਣਾ 8000 ਦੇ ਵਿੱਚ ਸੀ ਕੇ।
ਦੇਖੋ, ਕੋਟ ਪੈਂਟ ਤੁਸੀਂ ਲੈ ਲਿਆ, ਇਸ ਤੋਂ ਇਲਾਵਾ ਤੁਸੀਂ ਬਲੇਜ਼ਰ ਲੈਣੀ ਆ, ਤੁਸੀਂ ਬਾਸਕਟਾਂ ਲੈਣੀਆਂ, ਤੁਸੀਂ ਆਪਣੇ ਸ਼ੇਰਵਾਨੀਆਂ ਬਣਾਉਣੀਆਂ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ। ਪਰ ਉਸ ਤੋਂ ਟੌਪ ਦੀ ਜਿਹੜੀ ਅੱਜ ਕੱਲ੍ਹ ਬਲੈਕ ਦੇ ਵਿੱਚ ਕੱਪੜਾ ਚੱਲਦਾ, ਇਹਨੂੰ ਕਹਿੰਦੇ ਆ ਰਿੰਕਲ ਫ੍ਰੀ ਕੱਪੜਾ, ਇਹਨੂੰ ਕਹਿੰਦੇ ਆ ਲਚਕਾ ਕੱਪੜਾ। ਚਾਹੇ ਤੁਸੀਂ ਕੁੜਤਾ ਪਜਾਮਾ ਬਣਾਉਣਾ, ਸਲਵਾਰ ਸੂਟ, ਪਠਾਨੀ ਸੂਟ ਬਣਾਉਣਾ, ਤੇ ਇਹ ਲੈ ਜਾਓ, ਬਹੁਤ ਇਹਦੀ ਡਿਮਾਂਡ ਆ। ਜੈਪਨੀਜ਼ ਕੱਪੜਾ ਆ, ਮੇਡ ਇਨ ਇੰਡੋਨੇਸ਼ੀਆ, ਇੰਡੋਨੇਸ਼ੀਆ ਤੋਂ ਮੰਗਾਇਆ ਤੇ ਧੜਾ ਧੜ ਜਾ ਰਹੇ ਆ। ਵੱਡੇ ਵੱਡੇ ਜਿਹੜੇ ਸ਼ਾਹਰੁਖ ਖਾਨ ਹੋ ਗਏ, ਸੰਜੇ ਦੱਤ ਹੋ ਗਏ, ਸਲਮਾਨ ਖਾਨ ਹੋ ਗਏ, ਨਵਜੋਤ ਸਿੱਧੂ ਹੋਇਆ, ਸਾਰੇ ਹੀ ਇਹ ਕੱਪੜਾ ਲੈ ਕੇ ਜਾ ਰਹੇ ਆ ਕਿਉਂਕਿ ਇਹਦੀ ਟ੍ਰੈਂਡਿੰਗ ਬਹੁਤ ਆ।
ਬਿਲਕੁਲ ਜੀ, ਤੁਸੀਂ ਵਾਈਟ ਦੇ ਵਿੱਚ ਲੈਣਾ, ਪੇਪਰ ਕਾਟਨ, ਗੀਜ਼ਾ ਕਾਟਨ, ਲੇਲਨ, ਮੈਟੀ ਸਾਰੇ ਮਿਲ ਜਾਂਦੇ ਆ। ਇਹਦੇ ਵਿੱਚ ਵੈਰਾਈਟੀ ਦੀ ਕੋਈ ਕਮੀ ਨਹੀਂ। ਉਦਾਂ ਹੀ ਕਲਰ ਦੀ ਗੱਲ ਕਰੋ ਭਾਜੀ, 700 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਗੀਜ਼ਾ ਦਾ, 1500 ਦਾ ਲੈ ਲਓ, 2000 2200 ਤੱਕ ਲੈ ਲਓ।
ਰੰਗਾਂ ਵਿੱਚ ਟੌਪ ਕਲਾਸ ਲਗਜ਼ਰੀ ਕੱਪੜਾ, ਵੈਰਾਈਟੀ ਜ਼ਬਰਦਸਤ ਆ ਚੁੱਕੀ ਆ। ਹੁਣ ਦੇਰੀ ਨਾ ਕਰੋ, Uncle Om Butter Road Qadian, ਜਿੱਥੇ ਧਮਾਕੇਦਾਰ ਆਫਰ ਆ ਤੁਹਾਡੀਆਂ ਵੇਟ ਕਰ ਰਹੀ।
ਸੋ ਦੇਖੋ, ਇਸ ਤੋਂ ਇਲਾਵਾ ਤੁਸੀਂ ਟੀ-ਸ਼ਰਟਾਂ ਲੈਣੀਆਂ, 700 800 ਰੁਪਈਆ ਬਾਜ਼ਾਰ ਦਾ ਰੇਟ, ਇੱਥੇ 250 250 ਰੁਪਏ ਦੀ ਟੀ-ਸ਼ਰਟ ਦੇ ਰਹੇ ਆ। ਇਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਡਿਜ਼ਾਈਨ ਤਾਂ ਮਿਲਣੇ ਆ, ਕਲਰ ਵੀ ਮਿਲਣੇ ਆ ਤੁਹਾਨੂੰ, ਪਰ ਇਹਦੇ ਵਿੱਚ ਸਾਈਜ਼ ਸਾਰੇ ਮਿਲੀ ਜਾਂਦੇ ਆ। 250 250 ਰੁਪਏ ਦੇ ਵਿੱਚ ਟੀ-ਸ਼ਰਟਾਂ ਕਰਤੀਆਂ, ਚਾਹੇ ਤੁਸੀਂ ਪਿੰਡਾਂ 'ਚ ਛੋਟੇ ਦੁਕਾਨਦਾਰੋਂ ਆ ਕੇ ਲੈ ਜਾਓ, 250 ਰੁਪਏ ਦੀ ਲੈ ਜਾਓ, ਭਾਵੇਂ ਬਾਜ਼ਾਰ 'ਚ ਜਾ ਕੇ 500 ਦੀ ਵੇਚੋ, ਰਾਤੋਂ ਰਾਤ ਡਬਲ ਪੈਸੇ ਤੁਹਾਡੇ ਹੋ ਜਾਣੇ ਆ। ਟੀ-ਸ਼ਰਟਾਂ ਦੇ ਨਾਲ ਨਾਲ ਤੁਸੀਂ ਆ ਠੰਡ 'ਚ ਪਾਉਣ ਲਈ ਜੈਕਟਾਂ ਲੈਣੀਆਂ, 2000 1800 ਇਦਾਂ ਰੇਟ ਆ, ਸਾਡੇ ਕੋਲੋਂ 850 'ਚ ਲੈ ਜਾਓ। ਜਿੱਪਾਂ ਜੁੱਪਾਂ ਲੱਗੀਆਂ, ਪੋਕਟ ਦੇ ਵਿੱਚ ਪੂਰੀ ਸਿਕਿਉਰਿਟੀ ਆ, ਤੁਸੀਂ ਪਰਸ ਪੁਰਸ ਪਾਉਣਾ। ਇਸ ਤੋਂ ਇਲਾਵਾ ਰੰਗ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਆ। ਦੇਖੋ, ਇਹ 850 ਰੁਪਏ ਦੇਣੇ ਆ। ਤੁਸੀਂ ਫੁੱਲ ਬਾਜੂ ਲੈਣਾ, ਉਹ ਵੀ 850 'ਚ। ਜੇ ਤੁਸੀਂ ਵਿਦਆਊਟ ਬਾਜੂ ਲੈਣੇ ਆ, ਇਹ ਕੁੜਤੇ ਪਜਾਮੇ ਤੇ ਪਾਉਣੇ ਆ, ਪੈਂਟ ਸ਼ਰਟ ਨਾਲ ਪਾਉਣੇ, ਇਹ ਵੀ ਤੁਹਾਨੂੰ ਅਸੀਂ 850 'ਚ ਦੇਣੇ ਆ। ਇਹ ਚੀਜ਼ਾਂ ਚੈੱਕ ਕਰੋ, ਜਿਹੜੇ ਵੱਡੇ ਵੱਡੇ ਸ਼ੋਰੂਮਾਂ ਜਾ ਕੇ 8-8 ਹਜ਼ਾਰ 10-10 ਹਜ਼ਾਰ ਦੀ ਲੈਂਦੇ ਹੋ, 850 ਰੁਪਏ ਤੁਹਾਨੂੰ ਆਪਾਂ ਦੇਵਾਂਗੇ। ਉਹ ਦੇਖੋ, ਸਾਡੇ ਕੋਲ ਪੱਗਾਂ ਦਾ ਇਸ ਵੇਲੇ ਸਭ ਤੋਂ ਵੱਡਾ ਬ੍ਰਾਂਡ ਹੈ ਡਿਵਾਈਨ ਦਸਤਾਰ, ਜੋ ਕਿ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਆ, ਤੇ ਇਹਦੇ ਵਿੱਚ 550 ਤੋਂ ਵੱਧ ਰੰਗ ਤੁਹਾਨੂੰ ਮਿਲ ਜਾਣੇ ਆ। ਤੁਸੀਂ ਲਾਈਟ ਕਲਰ ਲੈਣੇ ਆ, ਡਾਰਕ ਲੈਣੇ ਆ, ਰੂਬੀਆ ਦੇ ਵਿੱਚ ਲੈਣਾ, ਫੁੱਲ ਵੈਲ ਲੈਣਾ, ਸਾਰਿਆਂ ਦੇ ਵੱਡੇ ਫਾਇਦੇ ਹੈਗੇ। ਤੇ ਪਲੱਸ ਇਹਦੀ ਬਈ ਰੰਗਾਂ ਦੀ ਗਾਰੰਟੀ ਗਰੰਟੀ ਹੈਗੀ।
ਦੇਖੋ ਜੀ, 90 ਦਿਨਾਂ ਦੀ ਗਾਰੰਟੀ ਦਵਾਂਗੇ ਪੱਕੇ ਬਿੱਲ ਤੇ ਲੈ ਕੇ, ਚਾਹੇ ਤੁਸੀਂ ਰੂਬੀਆ 'ਚ ਕਲਰ ਲੈ ਲਓ, ਚਾਹੇ ਫੁੱਲ ਵੈਲ ਦੇ ਵਿੱਚ ਲੈ ਲਓ, ਚਾਹੇ ਲਾਈਨਿੰਗ ਦੇ ਵਿੱਚ ਕਲਰ ਲੈ ਲਓ, ਸਾਰਿਆਂ ਦੀ ਪ੍ਰੋਪਰ ਗਾਰੰਟੀ ਤੁਹਾਨੂੰ ਮਿਲ ਜੂਗੀ। ਟੌਪ ਦੀ ਕੁਆਲਿਟੀ ਆ ਗੌਰਵ ਗੋਲਡ ਸੁਪਰ ਫੁੱਲ ਵੈਲ ਦੀ, ਜਿਹਦਾ ਰੇਟ MRP ਲਿਖਿਆ ਹੋਇਆ। ਲਗਜ਼ਰੀ ਫਿਨਿਸ਼ਿੰਗ ਦੇ ਵਿੱਚ ਤੁਹਾਨੂੰ ਕੱਪੜਾ ਮਿਲਦਾ ਔਰ ਪੱਗ ਬੰਨਣ 'ਚ ਵੀ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਆ ਤੇ ਨਾ ਹੀ ਲੜ ਸਲਿੱਪ ਹੋਵੇ ਤੇ ਨਾ ਹੀ ਲੜ ਘਟੇ।
ਸੋ ਛੇਤੀ ਆ ਜਾਓ Uncle Om Butter Road Qadian, ਜਿੱਥੇ ਬਹੁਤ ਵੱਡਾ ਫਾਇਦਾ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜ਼ਰ, ਬਾਸਕਟ ਦੇ ਨਾਲ ਨਾਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਤੇ ਨਾਲ ਪੱਗਾਂ। ਪੂਰੇ ਪੰਜਾਬ ਤੋਂ ਰੇਟ ਘੱਟ ਤੇ ਵੈਰਾਈਟੀ ਵਧੀਆ ਦੇਵਾਂਗੇ।